ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਲਈ ਆ ਜੋ ਰੋਜ਼ਾਨਾ ਪਾਠ ਕਰਦੇ ਨੇ, ਜੋ ਰੋਜ਼ਾਨਾ ਬਾਣੀ ਪੜ੍ਹਦੇ ਨੇ, ਚਾਹੇ ਉਹ ਪੰਜ ਬਾਣੀਆਂ ਦਾ ਪਾਠ ਹੋਵੇ, ਚਾਹੇ ਸੁਖਮਨੀ ਸਾਹਿਬ ਜੀ ਦੀ ਬਾਣੀ ਹੋਵੇ ਤੇ ਜਾਂ ਫਿਰ ਕਿਸੇ ਸ਼ਬਦ ਦਾ ਜਾਪ ਹੋਵੇ। ਉਹ ਇੱਕ ਪੌੜੀ ਦਾ ਜਾਪ ਕਰਦੇ ਹੋਣ ਜਾਂ ਸਿਰਫ ਇੱਕ ਪੰਕਤੀ ਦਾ ਜਾਪ ਕਰਦੇ ਹੋਣ, ਆਪਣੀ ਅੱਜ ਦੀ ਵੀਡੀਓ ਹਰ ਉਸ ਇਨਸਾਨ ਦੇ ਲਈ ਹੈ ਜੋ ਬਾਣੀ ਨਾਲ ਜੁੜਿਆ ਹੈ, ਜੋ ਬਾਣੀ ਪੜ੍ਹਦਾ ਹੈ, ਜੋ ਬਾਣੀ ਸੁਣਦਾ ਹੈ, ਕਿਉਂਕਿ ਬਾਣੀ ਪੜ੍ਹਨ ਵਾਲਿਆਂ ਦੀ ਜ਼ਿੰਦਗੀ 'ਚ ਵੱਡੇ ਬਦਲਾਵ ਆਉਂਦੇ ਨੇ। ਤੇ ਆਪਾਂ ਅੱਜ ਦੀ ਵੀਡੀਓ ਵਿੱਚ ਉਹਨਾਂ ਵੱਡੇ ਬਦਲਾਵਾਂ ਦੀ ਗੱਲ ਕਰਨੀ ਹੈ ਕਿ ਜੇਕਰ ਪਾਠ ਕਰਦੇ ਹੋਇਆਂ ਸਾਡੇ ਵਿੱਚ ਬਦਲਾਵ ਆ ਚੁੱਕੇ ਨੇ ਤਾਂ ਸਾਡਾ ਪਾਠ ਜਾਂ ਬਾਣੀ ਪੜ੍ਹਨਾ ਸਫਲ ਹੋ ਚੁੱਕਿਆ ਹੈ, ਪਰ ਜੇਕਰ ਸਾਡੇ ਵਿੱਚ ਇਹ ਵੱਡਾ ਬਦਲਾਵ ਨਹੀਂ ਆਇਆ ਤਾਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਸੋਚ ਵਿਚਾਰ ਕਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ ਕਿ ਸਾਡੇ ਕੋਲੋਂ ਕਿੱਥੇ ਕਮੀ ਰਹਿ ਗਈ, ਕਿ ਸਾਡੇ ਵਿੱਚ ਇਹ ਵੱਡੀਆਂ ਤਬਦੀਲੀਆਂ ਕਿਉਂ ਨਹੀਂ ਆ ਸਕੀਆਂ। ਇਹ ਜੋ ਵੱਡੀਆਂ ਤਬਦੀਲੀਆਂ ਨੇ ਉਹ ਕਿਹੜੀਆਂ ਨੇ, ਆਜੋ ਤੁਹਾਨੂੰ ਦੱਸਦੇ ਹਾਂ ਤੇ ਸਾਰੀ ਵੀਡੀਓ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ। ਸੰਗਤ ਜੀ, ਆਪਣੇ ਵਿੱਚੋਂ ਕਈ ਮਨੁੱਖ ਬਾਣੀ ਗਾ ਕੇ ਪੜ੍ਹਦੇ ਨੇ, ਕਈ ਠਹਿਰਾਅ ਦੇ ਨਾਲ ਪੜ੍ਹਦੇ ਨੇ, ਕਈ ਹੌਲੀ-ਹੌਲੀ ਆਪਣੇ ਮਨ ਦੇ ਵਿੱਚ ਪੜ੍ਹਦੇ ਨੇ, ਕਈ ਉੱਚੀ-ਉੱਚੀ ਬੋਲ ਕੇ ਬਾਣੀ ਪੜ੍ਹਦੇ ਨੇ। ਕਹਿਣ ਤੋਂ ਭਾਵ ਹਰੇਕ ਇਨਸਾਨ ਆਪੋ ਆਪਣੇ ਢੰਗ ਤਰੀਕੇ ਦੇ ਨਾਲ ਆਪਣੇ ਗੁਰੂ ਨਾਨਕ ਪਾਤਸ਼ਾਹ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਿਸ ਤਰ੍ਹਾਂ ਦੇ ਨਾਲ ਆਪਣੇ ਬਾਣੀ ਪੜ੍ਹਨ ਦੇ ਢੰਗ ਤਰੀਕੇ ਵੱਖ-ਵੱਖ ਹਨ, ਉਸੇ ਹੀ ਤਰ੍ਹਾਂ ਸਾਡੇ ਬਾਣੀ ਪੜ੍ਹਨ ਦੇ ਮਨੋਰਥ ਵੀ ਵੱਖ-ਵੱਖ ਹਨ, ਕਿਉਂਕਿ ਕੋਈ ਵੀ ਵਿਅਕਤੀ ਆਪਣੀ ਇੱਛਾ ਦੀ ਪੂਰਤੀ ਲਈ ਬਾਣੀ ਪੜ੍ਹਦਾ ਹੈ, ਕੋਈ ਆਪਣਾ ਦੁੱਖ ਤਕਲੀਫ ਦੂਰ ਕਰਨ ਲਈ ਬਾਣੀ ਪੜ੍ਹਦਾ ਹੈ, ਕੋਈ ਕਿਸੇ ਮੁਸੀਬਤ ਚੋਂ ਬਾਹਰ ਆਉਣ ਲਈ ਬਾਣੀ ਪੜ੍ਹਦਾ ਹੈ। ਸੋ ਹਰ ਇੱਕ ਇਨਸਾਨ ਦਾ ਬਾਣੀ ਪੜ੍ਹਨ ਪਿੱਛੇ ਜੋ ਮਨੋਰਥ ਆ ਉਹ ਵੱਖਰਾ ਵੱਖਰਾ, ਤੇ ਹਰ ਇਨਸਾਨ ਤਕਰੀਬਨ ਆਪਣੇ ਸਵਾਰਥ ਲਈ ਬਾਣੀ ਪੜ੍ਹਦਾ ਹੈ, ਜਾਂ ਸਿੱਧੇ ਸਿੱਧੇ ਕਹਿ ਲਈਏ ਕਿ ਅਸੀਂ ਬਾਣੀ ਪੜ੍ਹਦੇ ਹੀ ਆਪਣੇ ਸਵਾਰਥਾਂ ਦੇ ਲਈ ਹੀ ਹਾਂ। ਹਾਂ, ਕਈ ਅਜਿਹੇ ਮਨੁੱਖ ਹਨ ਜਿਨ੍ਹਾਂ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ, ਉਹ ਬਾਣੀ ਪੜ੍ਹਦੇ ਨੇ ਸਿਰਫ ਤੇ ਸਿਰਫ ਵਾਹਿਗੁਰੂ ਅਕਾਲ ਪੁਰਖ ਦੀ ਪ੍ਰਾਪਤੀ ਦੇ ਲਈ। ਆਪਣੇ ਵਰਗੇ ਬਹੁਤੇ ਮਨੁੱਖ ਅਜਿਹੇ ਨੇ ਜੋ ਸਿਰਫ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਪਾਠ ਕਰਦੇ ਨੇ। ਬਾਣੀ ਪੜ੍ਹਨ ਵਾਲਿਆਂ ਵਿੱਚ ਸਭ ਤੋਂ ਵੱਡਾ ਬਦਲਾਵ ਜੋ ਆਉਂਦਾ ਹੈ, ਹੁਣ ਤੁਹਾਨੂੰ ਉਹ ਦੱਸਦੇ ਹਾਂ। ਉਹ ਬਦਲਾਵ ਇਹ ਹੈ ਕਿ ਬਾਣੀ ਪੜ੍ਹਨ ਵਾਲੇ ਇਹ ਕਦੇ ਨਹੀਂ ਕਹਿੰਦੇ ਕਿ ਜੇ ਗੁਰੂ ਨਾਨਕ ਪਾਤਸ਼ਾਹ ਅੱਜ ਹੁੰਦੇ ਤਾਂ ਇੱਦਾਂ ਹੁੰਦਾ, ਜੇ ਗੁਰੂ ਨਾਨਕ ਪਾਤਸ਼ਾਹ ਹੁੰਦੇ ਤਾਂ ਉੱਦਾਂ ਹੁੰਦਾ।
ਉਹ ਤਾਂ ਹਰ ਵੇਲੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਦੇ ਨੇ। ਉਹਨਾਂ ਨੂੰ ਹਰ ਚੀਜ਼ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦਿਸਦੇ ਨੇ। ਉਹਨਾਂ ਦੀ ਸੋਚ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਹੁੰਦੇ ਨੇ, ਉਹਨਾਂ ਦੇ ਬੋਲਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਹੁੰਦੇ ਨੇ, ਉਹਨਾਂ ਦੇ ਹਿਰਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਵਸਦੇ ਨੇ। ਕਹਿਣ ਤੋਂ ਭਾਵ ਨਾ ਹੀ ਬਾਣੀ ਪੜ੍ਹਨ ਵਾਲਾ ਮਨੁੱਖ ਆਪਣੇ ਹੱਥੀਂ ਕਦੇ ਮਾੜਾ ਕਰਦਾ ਹੈ ਅਤੇ ਨਾ ਹੀ ਆਪਣੀ ਜੀਭ ਦੇ ਰਾਹੀਂ ਜਾਂ ਕਿਸੇ ਵੀ ਹੋਰ ਤਰ੍ਹਾਂ ਕਿਸੇ ਦਾ ਮਾੜਾ ਚਾਹੁੰਦਾ ਹੈ। ਬਾਣੀ ਪੜ੍ਹਨ ਵਾਲੇ ਮਨੁੱਖ ਸਰਬੱਤ ਦਾ ਭਲਾ ਮੰਗਦੇ ਹਨ। ਬਾਣੀ ਪੜ੍ਹਨ ਵਾਲਿਆਂ ਵਿੱਚ ਨਿਮਰਤਾ, ਸਹਿਣਸ਼ੀਲਤਾ ਤੇ ਇਮਾਨਦਾਰੀ ਹੁੰਦੀ ਹੈ। ਬਾਣੀ ਪੜ੍ਹਨ ਵਾਲੇ ਹਮੇਸ਼ਾ ਸੱਚ ਦੇ ਮਾਰਗ ਤੇ ਚੱਲਦੇ ਹਨ, ਭਾਵੇਂ ਉਹ ਸੱਚ ਦੇ ਰਾਹ ਤੇ ਕਿੰਨੀਆਂ ਹੀ ਚੁਣੌਤੀਆਂ ਸਾਹਮਣੇ ਆਉਣ ਤੇ ਕਿੰਨੀਆਂ ਹੀ ਮੁਸ਼ਕਲਾਂ ਸਾਹਮਣੇ ਆਉਣ, ਪਰ ਉਹ ਆਪਣਾ ਰਾਸਤਾ ਨਹੀਂ ਬਦਲਦੇ, ਹਮੇਸ਼ਾ ਸੱਚ ਦੇ ਰਾਸਤੇ ਤੇ ਚੱਲਦੇ ਨੇ। ਇਮਾਨਦਾਰੀ ਨਾਲ ਕਿਰਤ ਕਰਦੇ ਨੇ, ਨਾਮ ਜਪਦੇ ਨੇ ਤੇ ਵੰਡ ਕੇ ਛਕਦੇ ਨੇ। ਉਹੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਸਲੀ ਸਿੱਖ। ਇਸ ਲਈ ਜੇ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਆਪਣੇ ਆਪ ਦੇ ਅੰਦਰ ਝਾਤ ਮਾਰੋ ਕਿ ਬਾਣੀ ਪੜ੍ਹਨ ਦੇ ਨਾਲ ਨਾਲ ਸਾਡੇ ਅੰਦਰ ਕੀ ਕੁਝ ਅਜਿਹੇ ਬਦਲਾਅ ਆਏ ਨੇ, ਕੀ ਅਸੀਂ ਇਮਾਨਦਾਰ ਹੋਏ ਹਾਂ, ਕੀ ਅਸੀਂ ਸਹਿਣਸ਼ੀਲ ਹੋਏ ਹਾਂ, ਜਾਂ ਕੀ ਅਸੀਂ ਕਿਸੇ ਦਾ ਮਾੜਾ ਮੰਗਣਾ ਬੰਦ ਕਰ ਦਿੱਤਾ ਹੈ। ਸੋ ਆਪਣੇ ਅੰਦਰ ਝਾਤ ਮਾਰ ਕੇ ਇਹ ਬਦਲਾਵ ਤੁਸੀਂ ਨੋਟ ਕਰੋ ਕਿ ਸਾਡੇ ਵਿੱਚ ਆਏ ਨੇ। ਜੇਕਰ ਤੁਹਾਡੇ ਅੰਦਰ ਇਹ ਬਦਲਾਵ ਨਹੀਂ ਆਏ ਤਾਂ ਉਹ ਸਾਨੂੰ ਲੈ ਕੇ ਆਉਣ ਦੀ ਲੋੜ ਹੈ। ਬਾਣੀ ਪੜ੍ਹਨ ਦੇ ਨਾਲ ਨਾਲ ਸਾਨੂੰ ਸਮਝਣ ਦੀ ਲੋੜ ਹੈ। ਸਿਰਫ ਬਾਣੀ ਪੜ੍ਹਨਾ ਹੀ ਸਾਰਾ ਕੁਝ ਨਹੀਂ, ਉਹਦੇ ਤੇ ਅਮਲ ਕਰਨ ਦੀ ਲੋੜ ਹੈ, ਉਹਦੇ ਅਰਥਾਂ ਦੇ ਉੱਤੇ ਡੂੰਘਾਈ ਨਾਲ ਵਿਚਾਰ ਚਰਚਾ ਕਰਨ ਦੀ ਲੋੜ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਤੇ ਪੂਰੀ ਤਰ੍ਹਾਂ ਦੇ ਨਾਲ ਚੱਲਣ ਦੀ ਸਾਨੂੰ ਲੋੜ ਹੈ। ਸੋ ਇਹ ਬਦਲਾਵ ਤਾਂ ਹੀ ਆਉਣਗੇ ਜਦੋਂ ਆਪਾਂ ਬਾਣੀ ਦੇ ਅਰਥ ਸਮਝ ਲਏ, ਭਾਵ ਕਿ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਗੁਰਬਾਣੀ ਤੋਂ ਗਿਆਨ ਲੈਣਾ ਅਸੀਂ ਸ਼ੁਰੂ ਕਰ ਦਿੱਤਾ ਤਾਂ ਜ਼ਿੰਦਗੀ ਸਹੀ ਰਾਹ ਤੇ ਆਪਣੇ ਆਪ ਆ ਜਾਵੇਗੀ। ਗੁਰੂ ਨਾਨਕ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਸਾਡੇ ਸਾਰਿਆਂ ਦੇ ਸਿਰ ਤੇ ਜ਼ਰੂਰ ਰੱਖਣਗੇ। ਸੋ ਸੰਗਤ ਜੀ, ਆਜੋ ਅੱਜ ਤੋਂ ਹੀ ਪ੍ਰਣ ਲਈਏ ਕਿ ਅਸੀਂ ਆਪਣੇ ਨਿੱਜੀ ਸਵਾਰਥਾਂ ਦੇ ਲਈ ਬਾਣੀ ਨਾ ਪੜ੍ਹੀਏ, ਸਬਰ ਸੰਤੋਖ ਲਈ ਤੇ ਉਸ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਬਾਣੀ ਨੂੰ ਦਿਲ ਲਗਾ ਕੇ ਪੜ੍ਹੀਏ, ਉਹਦੇ ਤੇ ਅਮਲ ਕਰਨਾ ਅੱਜ ਤੋਂ ਹੀ ਸ਼ੁਰੂ ਕਰੀਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।